ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵਧੀਆ ਠੀਕ ਠਾਕ। ਦੇਖੀਏ ਫੋਟੋ ਕਿੱਦਾਂ ਦੀ ਆਉਂਦੀ, ਵਧੀਆ ਆਉਂਦੀ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਤਿਆਰ ਆਪਾਂ ਹੋ ਗਏ ਆ, ਟਾਈਮ ਅੱਠ ਵੱਜ ਗਏ ਰਾਤ ਦੇ। ਤੇ ਬਾਕੀ ਕੁਝ ਬੰਦੇ ਇੱਧਰ ਬਟਨ ਲਾਉਣ ਦਿਆ। ਪਤਾ ਲੱਗਦਾ ਹੁਣ ਯਾਦ ਆਉਂਦੀ ਕਰਦੀ
ਯਾਦ ਆਉਂਦੀ ਮੰਮੀ ਦੀ।
ਹੈਂ? ਮੰਮੀ ਦੀ ਯਾਦ ਆਉਂਦੀ ਹੈ?
ਮੰਮੀ ਦੀ ਨਹੀਂ,
ਮੰਮੀ ਨੂੰ ਕਹਿ, ਮੰਮੀ ਨੂੰ ਕਹਿ, ਬਲੌਗ ਦੇਖਦੀ ਮੰਮੀ?
ਨਾਲ
ਨਾ।
ਮੰਮੀ ਬਲੌਗ ਦੇਖਦੀ ਹੋਣੀ, ਕਹਿ ਮੰਮੀ ਬਟਨ ਵੇ ਢਿੱਲਾ ਜਿਹਾ ਲਾਉਣ ਦਿਆ, ਕੱਸ ਕੇ
ਨਾਲ ਦੀ
ਉਹ ਆ ਸੂਈ ਬੜੀ ਪਈ ਉਹ ਜੰਗਾਲੀਆਂ ਸਾਰੀਆਂ।
ਲਾ। ਤੇ ਉੱਥੇ ਦੋ ਤਿੰਨ ਸੂਈਆਂ ਸੀ, ਐਵੇਂ ਜੰਗਾਲੀਆਂ ਯਾਰ।
ਮੈਂ ਚੰਗਾਲੀਆਂ ਨਹੀਂ ਫੜਦੀਆਂ ਕੋਈ।
ਉਹ ਆਵੇ ਆ ਵੀ ਵਿੰਗੀ ਹੋ ਗਈ ਉਹ।
ਇਹ ਬੰਦਾ ਕਰਨ ਦਿਆ, ਬਟਨ ਲਾਉਣ ਦਿਆ। ਤੇ ਇੱਧਰ ਬੰਦਾ ਇਹ ਤਿਆਰ ਨਹੀਂ ਹੋਇਆ ਅਜੇ ਤੱਕ, ਇਹਦਾ ਕੋਈ ਹੱਲ ਨਹੀਂ। ਇਹ ਸਾਰੇ ਤੈਅ ਕਰ ਕਰ ਰੱਖਣ ਦੇ, ਮੇਰੀ ਵੀ ਲੋਈ ਤੈਅ ਕਰ, ਠੀਕ ਆ। ਤੇ ਚੱਲਦੇ ਆ ਆਪਾਂ ਪਲਾਂਟ 'ਚ, ਜਾ ਕੇ ਦੇਖਦੇ ਆ ਮਾਹੌਲ ਚੱਲ ਕੀ ਬਣਦਾ।
ਉੱਥੇ ਕਿਹੜੀ ਗੋਲੀਆਂ,
ਢਿੱਡ ਆਪਣਾ ਢਿੱਡ ਆਪਣਾ ਥੋੜ੍ਹਾ ਜਿਹਾ ਵਧ ਗਿਆ ਤੇ ਡੋਲਾ ਸ਼ੋਲਾ ਕਾਇਮ, ਚੜ੍ਹਦੀ ਕਲਾ।
ਉੱਥੇ ਕਿਹੜੀ ਗੋਲੀਆਂ ਚੱਲਣੀਆਂ।
ਸ਼ਰੀਕਾਂ ਨਾਲ ਜਾ ਕੇ ਮੱਥਾ ਲਾਉਣਾ, ਦੋ ਮੋਰ ਤਗੜੇ ਕਰਨੇ ਹੈਂ। ਤੇ ਪਰਨਾ ਅੱਜ ਆਪਾਂ ਨਾਲ ਕਿੱਦਾਂ ਦਾ ਵੱਜਾ ਦੱਸੋ। ਤੇ ਬਾਕੀ ਜਾ ਕੇ ਪਲਾਂਟ 'ਚ ਪਹਿਲਾਂ ਖਾਵਾਂਗੇ ਰੋਟੀ, ਰੋਟੀ ਖਾਣ ਤੋਂ ਬਾਅਦ ਕਿੰਨੇ ਗਾਰਡਰ ਨਿਕਲਦੇ, ਕੀ ਹੁੰਦਾ, ਤੁਸੀਂ ਰਹੋ ਆਪਣੇ ਨਾਲ ਜੁੜੇ, ਦਿਖਾਉਂਦੇ ਰਵਾਂਗੇ ਆਪਾਂ। ਤੂੰ ਨਾਲ ਅੱਜ ਕੇ ਸੌਂ ਜਾਣਾ?
ਦੇਖੋ
ਇਹ ਸੌਂ ਆ, ਦੇਖੋਗੀ ਇਹ ਸੌਂ ਜਾਂਦਾ ਹੁੰਦਾ, ਇਹ ਲਿੱਸੀ ਬੰਦਾ ਏ,
ਇਹ ਸੌ ਜਾਂਦਾ।
ਦੇਖੋ ਕੀ ਬੰਦਾ ਵਾ।
ਲਿੱਚੀ ਏ। ਤੇ ਤੇਰੇ ਵੀ ਗਾਰਡਰ ਨਿਕਲਨੇ ਆ, ਬੰਦਾ ਕੀ ਹੈ?
ਅੱਜ ਆਈ
ਮੇਰੇ
ਆਹੋ,
ਅੱਜ ਆਈ ਵੀ ਨਿਕਲਣੀ।
ਮੈਂ ਜੇਬੇ ਭਾਗ ਲਈ ਨੇ।
ਤੇ ਕਰੇਨ ਖੜਨੀ ਖੜਨੀ ਅੱਜ ਤੇਰੀ ਵੀ ਸ਼ਾਮ ਤੱਕ
ਅੱਜ ਤੇਰੀ ਵੀ ਸ਼ਾਮਤ।
ਓਏ ਤੂੰ ਜਾ ਪਿੰਡ ਨੂੰ ਵੀ ਮੇਰੇ ਨੰਬਰ ਹੈ।
ਆ, ਤੇ ਤੂੰ ਹੀ ਲਾਇਆ ਕਰਨੇ ਸਭ ਕੁਝ।
ਤੇਰਾ ਤੇਰਾ ਫਿਰ ਦੋ ਤੇ
ਹੈਂ, ਮੇਰਾ ਦੋ ਦੇ ਨੰਬਰ ਹੋਣਾ। ਇਹ ਨਹੀਂ ਸ਼ਰਮ ਆਉਂਦੀ ਤੈਨੂੰ?
ਹਾਂ, ਫਿਰ ਤੇ ਮੈਂ ਤੈਨੂੰ ਸ਼ਰਮ ਆਈ, ਤੂੰ ਮਹੀਨਾ ਲਾ ਕੇ ਆਇਆ ਸੀ ਜਦੋਂ ਮੈਂ ਜਾਂਦਾ ਰਿਹਾ।
ਇਹ ਨਹੀਂ ਓ ਜਾ ਏ।
ਆ ਐਨੂੰ ਮੂੰਹ ਕਰ।
ਆਦੂ ਅਮਰੀਕਾ ਚੱਲਦੀ ਚੱਲੀਆਂ ਨਹੀਂ।
ਚੱਲੀਆਂ ਕਿਉਂ ਨਹੀਂ? ਕਿੰਨੇ ਗਾਰਡਰ ਨਿਕਲੇ ਤੇਰੇ ਮਗਰੋਂ? ਓ ਓ ਓ
ਇਹਦੇ ਚੰਗੀ ਚੰਗਾ ਬਾਜੀ
ਸਾਲਾ ਦੋਵਾਂ ਤਿੰਨੇ ਜਗ੍ਹਾ ਪਾ ਸਾੜਦਾ ਸੀ।
ਅੱਜ ਨਿਕਲ ਆਇਆ ਬਲੱਡ।
ਫ੍ਰੈਕਚਰ ਹੋ ਗਿਆ।
ਫ੍ਰੈਕਚਰ ਹੋ ਗਿਆ ਬੰਦੇ ਦਾ ਸੂਈ ਦਾ।
ਮੈਂ ਦੋ ਜਗ੍ਹਾ ਫੁੱਲ ਕਰ ਛੱਡੀਆਂ ਤੇ ਆਹ ਗਾਡਰ ਨਹੀਂ ਨਿਕਲੇ।
ਆਹੋ, ਦੱਸੋ ਭਾਈ ਕਿੰਨੇ ਗਾਰਡਰ ਨਿਕਲੇ?
ਦੋ ਜਗ੍ਹਾ
ਕਿੰਨੇ ਗਾਡਰ ਨਿਕਲੇ ਤੈਨੂੰ ਦੱਸ ਪਹਿਲਾਂ। ਸੋਲਾਂ ਗਾਡਰ ਕੱਢੇ ਤੇਰੇ ਕੋਲ ਅੱਜ ਆਈ ਆਈ।
ਮੇਰੇ ਵਰਗੇ ਨਾਲ
ਆਹੋ, ਉਹਦੇ ਬਾਅਦ ਚ ਟੀ ਗਾਡਰ ਕਿੰਨੇ ਖੜੇ ਸੀ?
ਉਹ ਸੋਲਾਂ ਹੀ ਕੱਢੇ।
ਨਹੀਂ, ਸੋਲਾਂ ਕਿ ਵੀਹ?
ਨਹੀਂ, ਸੋਲਾਂ ਆਈ ਕੱਢੇ ਉਧਰੋਂ ਤੇ ਬਾਕੀ ਜਿਹੜੇ ਗਏ ਦੂਜੇ ਵੀਹ, ਛੱਤੀ ਗਾਡਰ ਕੱਢੇ ਤੇ ਬਾਅਦ ਚ।
ਅੱਛਾ,
ਕਿਹੜੇ
ਛੱਤੀ ਗਾਰਡਰ total,
total total total
ਆਈ total ਛੱਤੀ।
total ਵੀਹ ਮੇਰੇ ਹਿਸਾਬ ਨਾਲ ਸੋਲਾਂ।
ਤੁਸੀਂ ਕਹਿੰਦੇ ਬਹੱਤਰ ਆ, ਤੂੰ ਅੱਜ ਛੱਤੀ ਭਰਾ ਕੇ।
ਛੱਤੀ ਗਾਡਰ ਕੱਢੇ ਹੋਰ।
ਬਹੱਤਰ ਕਿੱਥੇ ਆ? ਬਹੱਤਰ ਤੇ ਸਾਰੇ ਹੀ ਮਾਮਾ।
ਓਏ ਉਹ ਤੇ ਮਾਮਾ ਸਾਰੇ ਹੋਏ, ਹੁਣ ਸੈਂਚਰੀ ਮਾਰਦੀ ਉਹਦੇ,
ਆਹ ਸੈਂਚਰੀ
ਆਹੋ,
ਹੁਣ ਸੌ ਤੋਂ ਟੱਪ ਗਏ ਆ।
ਸੈਂਚਰੀ ਮਾਰਦੀ ਭਾਈ।
ਹੁਣ ਤੇ ਸੌ ਸੌ। ਆਪਾਂ ਪਹੁੰਚ ਗਏ ਹਾਂ ਪਲਾਂਟ ਦੇ ਵਿੱਚ ਤੇ ਤਿੰਨ ਕਰੇਨਾਂ ਆਪਣੀਆਂ ਆਉਣ ਲੱਗੀਆਂ। ਅੱਜ ਆਪਾਂ ਫੇਰ ਇੱਧਰੋਂ ਗੈਂਡਰੀ ਨਾਲ ਗਾਡਰ ਲੋਡ ਕਰਨੇ। ਬੂਮ ਦੇ ਦਾ ਕਰੇਨਾਂ ਦਾ ਸਾਹਮਣੇ ਤੇ ਆਪਣਾ ਕੰਟੇਨਰ ਇਹ ਪਿਆ। ਐ ਬਨੇ ਮੱਛੀ ਮੁੱਛੀ ਬਣਦੀ ਆ। ਸਾਰੇ ਲੇਬਰ ਦੇ ਰੂਮ ਆ ਇਹ ਵੀ, ਇਹ ਵੀ, ਇਹ ਵੀ ਤੇ ਇਹ ਵੀ ਬਣਨ ਲੱਗਾ। ਇਹ ਵੀ ਲੇਬਰ ਦਾ ਹੀ ਲੱਗਦਾ, ਇੱਥੇ ਹੀ ਰੱਖਣਾ ਇਹਨਾਂ ਨੇ। ਐਣ ਦੇ ਯਾਰ।
ਬਾਕੀ ਦਾ ਵਲੌਗ ਆਪਾਂ ਦਿਖਾਉਣੇ ਤੁਹਾਨੂੰ ਜਦੋਂ ਗਾਡਰ ਲੋਡ ਕਰਾਂਗੇ। ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਲੜਦੇ ਰਹਿਣਾ ਚਾਹੀਦਾ ਮੁਸੀਬਤਾਂ ਦੇ ਨਾਲ ਤੇ ਮੱਥਾ ਲਾ ਕੇ ਰੱਖਣਾ ਚਾਹੀਦਾ। ਕਦੀ ਨਾ ਕਦੀ ਰੱਬ ਕਾਮਯਾਬ ਕਰ ਹੀ ਦਿੰਦਾ। ਜਿੱਦਾਂ ਕਿ ਮੈਂ ਮੁਸੀਬਤਾਂ ਨਾਲ ਲੜਦਾ ਤੇ ਕਦੀ ਨਾ ਕਦੀ ਆਪੇ ਰੱਬ ਕਾਮਯਾਬ ਕਰੂਗਾ। ਤੁਸੀਂ ਮੈਨੂੰ ਸਪੋਰਟ ਕਰੋ ਤੇ ਤੁਸੀਂ ਵੀ ਚੜ੍ਹਦੀ ਕਲਾ 'ਚ ਰਹੋ। ਓਕੇ। ਉਹ ਵੀ ਮਿੱਤਰੋ, ਗਾਡਰ ਕਰਨ ਲੱਗੇ ਆਪਾਂ ਲੋਡ ਤੇ ਪਰਸੂ ਖਲੋਤਾ ਖੱਟਾ ਭੂੰਡ ਬਣ ਕੇ। ਇਹ ਕਿਉਂ ਕੱਪੜੇ ਪਾਏ ਨੇ ਤੁਸੀਂ?
ਮੀਂਹ ਬੜਾ ਆਉਂਦਾ।
ਮੀਂਹ ਆਉਂਦਾ, ਮੀਂਹ ਦੇ ਕਾਰਨ ਪਾਏ ਆ।
ਹਾਂ।
ਇਹਦੇ ਨਾਲ ਤੁਸੀਂ ਕੀ ਭਿੱਜ ਨਹੀਂ ਸਕਦੇ?
ਹੂੰ।
ਹੈਂ?
ਭਿੱਜ ਕਿਉਂ ਨਹੀਂ ਸਕਦੇ?
ਹਾਂ।
ਇਹ ਜਿੰਨੇ ਇਹ ਚ ਮੋਰੀਆਂ ਆਈਆਂ ਭਿੱਜ ਤੇ ਏਦਾਂ ਜਾਣਾ।
ਲੈ ਮੋਰੀਆਂ ਕਿਤੇ ਤੂੰ ਆਪ ਹੀ ਕੀਤੀਆਂ।
ਇਧਰ ਫੋਨ ਚੱਲਣ ਦੇ।
ਇਹ ਨਾਲ ਜੇਬੇ ਵੀ ਲੱਗੇ, ਬਹੁਤ ਸੋਹਣਾ ਸੂਟ ਹੈ ਭਾਜੀ।
ਹੂੰ। ਫੋਨ ਤੇ ਏਦਾਂ ਪਾਉਣਾ ਪੈਂਦਾ, ਥੱਲੇ ਨਿੱਕਰ ਪਾ ਕੇ ਆਉਣੀ ਪੈਂਦੀ ਆ ਵੱਖਰੀ।
ਮੈਂ ਤਾਂ ਸਲੋਟਸ ਵਾਲੀ ਜ਼ਿਆਦਾ ਗੇਮਸ ਹੈ ਨਾ,
भाई साहब कुछ करो, ऑपरेटर नहीं है।
क्या करें बताइए?
<laughs>
मैसेज कर दिया है,
ਮੈਂ ਬੋਲਣ ਲੱਗਾ ਸੀ ਹੁਣ ਕੁਛ ਤੂੰ ਬਲੌਗ ਚਾਲੂ ਕੀਤਾ ਵਾ।
मैसेज कर दिया है जी,
दो इधर बैठे हैं। हाँ जी बोलो जी।
ਭਾਈ ਸਾਹਿਬ ਕੀ ਕਹਿਣ ਦੇ ਆਪਰੇਟਰ ਨਹੀਂ ਹੈ।
मैसेज कर दिया है।
हाँ।
ऑपरेटर आएगा तो गर्डर लोड होगा, नहीं आएगा तो नहीं होगा।
वो वीडियो बड़ी बहुत सोहनी आ रही है आपकी, सही में मजाक नहीं। दो बंदे बैठे बिजी है फोन दे विच। हाँ जी भाजी, क्या कहना चाहते हो?
कोई नहीं, मैं आज ही डाउनलोड किया, मेरे पास जैसे ये वाले हैं, मेरे कोई शब्द नहीं है कहन।
इधर साइड, ਇੱਧਰ ਕੰਮ ਸਾਈਡ ਚੱਲਣ ਦਿਆ।
स्लॉट्स वाली लगा जाए लगा नहीं लगा साला मैं बड़ा ज्यादा नहीं गया,
ਇਹ ਲੋਰ ਪਾਟਾ ਹੀ ਮੇਰਾ।
ਲੋਰ ਲੋਰ ਦੀ ਨਹੀਂ ਆਉਂਦੀ, ਮੂੰਹ ਮੂੰਹ ਦੀ ਆਉਂਦੀ ਹੈ।
मैं कोई
ਇੱਧਰ ਇਹ ਇਹ ਥੋੜਾ ਸਾਈਡ ਸਾਈਡ ਹੈ।
इसमें बेटर लगती है, लॉस में ਸੈਲਰੀ ਨਹੀਂ ਨਾ ਆ ਰਹੀ, ਉਹਦਾ ਉਹਦਾ ਦੁੱਖ ਬਹੁਤ ਲੱਗਾ।
ਸੈਲਰੀ ਨਹੀਂ ਆਉਂਦਾ ਹੀ ਬੰਦਾ ਸਾਈਡ ਹੈ। ਡਿਊਟੀ ਕਰਨ ਨੂੰ ਜਦੋਂ ਸੈਲਰੀ ਨਾ ਆਵੇ, ਡਿਊਟੀ ਕਰਨ ਨੂੰ ਜੀ ਨਹੀਂ ਕਰਦਾ ਹੁੰਦਾ।
ਜਾਂ ਤੇ ਇੱਕ ਦਿਨ ਵੱਧ ਗਿਆ ਨਾ ਵਿੱਚ ਕੱਤੀਆਂ ਦੇ ਮਹੀਨੇ ਦੋ ਆ ਗਏ।
ਉਹੀ ਗੱਲ ਹੈ। ਨਹੀਂ ਤੇਰੀ ਸੈਲਰੀ ਤੇ ਤੇਰੀ ਕਿਹੜੀ ਕੋਲ ਰਹੀ, ਤੂੰ ਪਹਿਲਾਂ ਹੀ ਡਾਤੀ।
ਮੇਰੀ ਆਉਂਦਿਆਂ ਉੱਡ ਗਈ ਆ, ਮੈਂ ਹੁਣ ਕੀ ਦੱਸਾਂ ਤੁਹਾਨੂੰ।
ਤੇ ਸਾਡੀ ਵੀ ਉੱਡ ਗਈ, ਸਾਡੀ ਕਿਹੜੀ ਸਾਡੇ ਕੋਲ ਆ।
ਸੌ ਕੰਮ ਕਰਨਾ ਹੁੰਦਾ, ਕਮੇਟੀਆਂ ਤਾਰਨੀਆਂ।
ਬਸ ਉਹਨਾਂ ਦੇ ਦੋ ਦਿਨ ਵੱਧ ਗਏ ਆ, ਕੱਤੀਆਂ ਦੇ ਦੋਵੇਂ ਮਹੀਨੇ ਕੱਤੀਆਂ ਦੇ ਆ ਗਏ ਆ।
ਚੁੱਪ ਕਰ। ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ?
पाँच पाँच रुपए की बेट लगती है अपने से तो सौ रुपए की भी
ਕਮੇਟੀਆਂ ਤਾਰਨੀਆਂ, ਸੌ ਕੰਮ ਕਰਨ ਵਾਲੇ ਆ।
ਅੱਛਾ।
ਫੋਨ ਤੇ ਫੋਨ ਆਉਣ ਡੇ।
लगा दो, कम से दस बीस हजार रुपये चाहिए, फिर पता लगता जाके।
ਕੇ ਲੋ ਵੀ ਮਿੱਤਰੋ, ਪਹਿਲਾ ਗਾਡਰ ਆਪਾਂ ਲਿਆ ਵਾ ਚੁੱਕ ਤੇ ਦੇਖਦੇ ਆ ਕੀ ਮਾਹੌਲ ਚੱਲ ਬੰਦਾ।
ਕਮੇਟੀਆਂ।
ਲੈ ਕੇ ਚੱਲਦੇ ਆ ਕਿੱਦਾਂ ਦਾ ਰਾਹ ਗਾੜੀ, ਕੀ ਰਸ, ਕੀ ਪ੍ਰੋਬਲਮ, ਕੀ ਵੇਖ। ਓਏ ਮਾਮਾ, ਪਰਲੇ ਸਾਈਡ ਦੀ ਸ਼ਟਰਿੰਗ ਚੁੱਕੀ ਗਈ ਸਾਰੀ। ਉਹ ਪਰਲੇ ਸਾਈਡ ਦੀ ਉਹ ਚੁੱਕੀ ਗਈ ਸਾਰੀ। ਪਰਲੀ ਸਾਈਡ ਰੁਕ ਜਾਨੋ ਦੋ ਮਿੰਟ। ਉਹ ਦੇ ਉਹ ਚੁੱਕੀ ਗਈ ਆ ਜਿਹੜੀ ਸਾਈਡ ਵਾਲੀ ਸਾਈਡ ਪਲੇਟ। ਉਹ ਹੁਣ ਉਧਰ ਡਿੱਗ ਡੁੱਗਣਾ ਪਰ
ਉਹ ਸਾਲੀ ਕਟੀ ਦੇ ਕ- ਕੱਟੀ ਦੇ ਭੈਣ ਚੋ ਇਦਾਂ ਕਰੋ ਨਾ ਵਾ ਤੇ ਗਾੜ ਕਦੇ ਨੂੰ ਕੀ।
ਕੀ ਪਤਾ। ਉਹ ਹੁਣ ਲਾਉਣੀ ਪੈਣੀ ਜੇ ਰਾਹ ਚ ਡਿੱਗ ਪਈ ਫਿਰ ਇੱਥੇ ਜੇ ਆ ਗਈ ਨਾਲ ਫਿਰ ਇੱਥੇ ਲੱਥ ਜਾਣੀ।
ठीक है, ग्रेडर लोड।
ਓਕੇ ਕਰੋ, ਪਹਿਲਾ ਗਾਡਰ ਪਹੁੰਚ ਗਿਆ ਆਪਣੇ ਕੋਲ। ਸੀਸੇ ਸੀਸੇ ਤੇ ਲਿਬੜੇ ਹੀ ਲਿਬੜੇ, ਇੱਧਰ ਦੀਦਾ ਨਹੀਂ, ਇੱਧਰ ਦਿਖਾਉਣੇ ਤੁਹਾਨੂੰ। ਅੱਗੇ ਸਾਈ ਪਲੇ ਹੋ ਗਿਆ। ਲਾਉਣ ਲੱਗੇ ਆਪਾਂ ਗਾਡਰ, ਗਾਡਰ ਲਾ ਕੇ ਫਿਰ ਅਗਲਾ ਲੋਡ ਕਰਨ ਜਾਣਾ ਤੇ ਉੱਥੇ ਲੋਡ ਕਰਨ ਜਾ ਕੇ ਫਿਰ ਆਪਾਂ ਮਿਲਦੇ ਆਂ। ਵਲੌਗ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਸਪੋਰਟ ਕਰੋ। ਲੱਤਾਂ ਖਿੱਚਣ ਵਾਲੇ ਬਹੁਤ ਆ, ਸਾਡੇ ਨਾਲ ਵੀ ਆ ਤੇ ਸਾਡੇ ਤੋਂ ਬਾਹਰ ਵੀ ਆ, ਤੇ ਜ਼ਰੂਰ ਸਪੋਰਟ ਕਰਿਓ। ਓਕੇ, ਮਿਲਦੇ ਆ ਤੁਹਾਨੂੰ ਅੱਗੇ।
लेकिन क्या कि इसका जो सिस्टम है ना, स्टाफ है जो स्टाफ सही नहीं है। जो मेन मेन बंदे जो काम करवाने वाले हैं ना, वो सही नहीं है।
ਲਓ ਵੀ ਮਿੱਤਰ,
और नीचे वाला बंदा तो अपना काम कर रहा है, वो अपनी जगह पे सही है।
ਇਸ ਕਿਸ
मिश्रा बोल रहा जी इतना खर्चा हो रहा है इतना तो
ਇਹ ਆਂਦਾ ਗਾਡਰ ਸੀ ਜਿਸ ਵਿੱਚ ਸਲਿੰਗ ਦੀ ਡੰਮੀ ਬਣਾਈ।
ਪੂਰਾ ਲਈ ਵੀਡੀਓ, ਪੂਰੀ ਲਈ ਵੀਡੀਓ, ਪੂਰੀ ਨਹੀਂ ਲਈ ਹੋਣੀ ਮੈਂ ਤੁਹਾਨੂੰ।
ਹੂੰ ਹੂੰ ਨਹੀਂ ਆ ਇੱਥੋਂ ਲੈ ਲਈ ਆਵੇ ਜਦੋਂ ਪੁੱਲਰ ਜਾ ਉਹ ਪਿੱਛੋਂ
ਨਹੀਂ ਨਹੀਂ, ਇੱਕ ਵੀ ਹੈਗੀ ਨਹੀਂ, ਹੈ ਨਹੀਂ ਪੂਰੀ ਉੱਥੋਂ ਲੱਗ ਗਿਆ ਤਾਂ ਵੀਡੀਓ।
ਆ ਗਈ।
ਹਾਂ।
ਇਹ ਨਹੀਂ ਆ ਆਪਣੇ ਇੱਧਰ ਪਿਛਲੇ ਕਹਿਣ ਦਾ ਇਹਨੂੰ ਕੁਛ। ਦੂਜੇ ਚ ਬਦਾਮ ਰੱਖ ਕੇ ਮਰਦ ਖੇਡਦਾ ਖਤਮ। ਹੂੰ।
ਤੀਜਾ ਗਾਡਰ ਚੱਲਿਆ ਅੱਜ, ਕਿਰਪਾ ਨਾਲ, ਮਹਾਰਾਜ ਦੀ ਕਿਰਪਾ।
देखो, हाँ, अब हटा रहा है उधर से आगे से गाड़ी, पहले नहीं किसी ने हटवाया।
गाड़ी खड़ा है दो।
निकल गया गाड़ी था क्या था, देखा ही नहीं।
ट्रैफिक रुक गई, ट्रैफिक जाम। कुत्ते पहरेदारी पूरी कर दी फिर रोड।
अभी खुली नहीं दो एम खाली वाला ले आएंगे वापस।
हाँ हाँ, खाली करके लाना है, ये तुरंत आ जाएगा अभी। जैसे पहले किया ना, वो स्लिंग डाल के तो खींच लिया था ना, वैसे और करेंगे।
और पोगलेन से पीछे कर लेंगे। पोगलेन वाला है ना उधर, उसको मत अभी भेजना।
उसको तो जब तक रेस्ट नहीं करते तब तक नहीं जाने देंगे।
हाँ, तब तक अगर गाड़ी रेस्ट हो तब तक छोड़ना मत उसको,
हाँ, क्योंकि वो भी पिस्टल का।
बोल दिया
फिर जिसका भी हो जाता है ना कभी।
बोल दिया उसको कि पोकलेन वाले को नहीं छोड़ने का जब तक
हम्म
गाड़ी रेस्ट ना हो जाए।
ये थोड़ा गलती कर रहे हैं, देखो ना गाड़ियाँ इधर फिर खड़ा करवा दी है।
वो देख,
यहाँ पे फिर से सारा देखने लगा भी है। ये भी।
ਦਿਨ ਚੜ ਗਿਆ ਹੈ।
ਜਾਣਾ।
ਤੇ ਤੁਸੀਂ ਕੀ ਕਹਿੰਦੇ?
ਉਹ ਨੀ ਬੰਦਾ ਸਾਡਾ ਚੈਨ ਨਹੀਂ ਟੈਟ ਕਰਦਾ, ਜਿੱਦਾਂ ਹੁਣੇ ਹੀ ਗਾਣਾ ਲਾਇਆ ਇਹਨਾਂ।
ਕਿਹੜਾ?
ਉਹ ਗਾਣਾ ਨਹੀਂ ਸੁਣਾਇਆ ਤੁਹਾਨੂੰ ਆਪਾਂ ਨੇ?
ਹਾਂ, ਅੱਛਾ, ਚਲੋ ਵੀ ਜਲਦੀ ਜਲਦੀ ਇਹਨੂੰ ਕਰਦੇ ਆ ਖਾਲੀ ਤੇ ਮਿਲਦੇ ਆ ਤੁਹਾਨੂੰ ਅੱਗੇ।
ਉਹ ਉੱਠ ਵੇਲਾ ਗਾਡਰ ਵਾਲਾ ਆਪਣਾ।
ਅੱਜ ਬੰਦੇ ਅਸੀਂ ਇੰਨੇ ਹੀ ਆ ਬਸ, ਇੱਕ, ਦੋ, ਤਿੰਨ ਤੇ ਚਾਰ। ਚੌਂ ਜਾਣਾ ਨੇਰੀ ਲਿਆ ਛੱਡੀ, ਭਾਈਆ ਵੀ ਨਹੀਂ ਉਤਰਿਆ ਅੱਜ ਗੱਡੀ।
ਆਏ ਗਾਡਰ ਵੀ ਤਿੰਨ ਆਏ।
ਗਾਡਰ ਵੀ ਤਿੰਨ ਅੱਜ ਲਿਆਂਦੇ। ਪਰਸ਼ੂ ਛੱਡ ਗਿਆ ਉਹਦੇ ਚ ਭੱਜ ਗਏ।
ਸਾਰੀ ਜ਼ਿੰਮੇਵਾਰੀ ਮੇਰੇ ਕੋਲ ਹੀ, ਜ਼ਿੰਮੇਵਾਰੀ ਮੇਰੇ ਕੋਲ ਹੀ ਅੱਜ, ਤਾਂ ਕਰਕੇ ਕੰਮ ਹੋ ਗਿਆ ਹੈ।
ਲਾਂ ਤਾਂ ਪਾਓ ਪਰਸ਼ੂ ਨੂੰ, ਤਿੰਨੇ ਜਣ ਖਲੋ ਗਏ ਇੱਥੇ। ਉਹ ਨਹੀਂ ਨਹੀਂ, ਤਿੰਨੇ ਤਿੰਨੇ ਪਰਸ਼ੂ ਨੂੰ ਲਾਂ ਤਾਂ ਪਾਓ, ਤਿੰਨੇ ਜਣ ਖਲੋ।
ਪਰਚੂ ਹੋਣੀ ਗੋਲੀਆਂ ਤੇ ਚੱਲਣ ਵਾਲੇ ਵਾ।
ਉਹਦੇ ਆਪਾਂ ਬਲੌਗ 'ਚ ਵੀ ਪਾ ਲਾਂਗੇ ਫਿਰ। ਆਪਾਂ ਆਪਾਂ ਆਪਣਾ ਆਪਾਂ ਆਪਣਾ ਸੋਚਣਾ, ਉਹਦਾ ਥੋੜਾ ਸੋਚਣਾ।
ਤੇਰਾ ਤੈਨੂੰ
ਤੈਨੂੰ ਸੁਣ ਨਹੀਂ ਦੇਣਾ। ਆਉਂਦੇ ਆਉਂਦੇ
ਆਉਂਦੇ ਆਉਂਦੇ ਆਉਂਦੇ।
ਬੰਦੇ। ਉਹ ਵੀ ਮਿੱਤਰੋ, ਆਪਾਂ ਰੱਖਤੇ ਅੱਜ ਤਿੰਨ ਗਾਡਰ, ਛਾ ਗਏ ਆਪਾਂ। ਤੇ ਲੋ ਬਈ ਮਿੱਤਰੋ, ਆਪਾਂ ਅੱਜ ਤਿੰਨ ਗਾਡਰ ਰੱਖਤੇ, ਆਪਾਂ ਪੂਰਾ ਛਾ ਗਏ ਆ ਤੇ ਪੂਰਾ ਛਾ ਗਏ ਆ। ਇੱਧਰ ਪਹਾੜੀਆਂ ਦਾ ਵਿਊ ਵੇਖੋ, ਪਹਾੜੀ ਦੇ ਥੱਲੇ ਥੱਲੇ ਗਾਡਰ ਰੱਖਣ ਦਾ ਆ। ਤੇ ਬਾਕੀ ਦੀ ਰਿਪੋਰਟ ਇਹ ਆ ਕਿ ਚੈਨਲ ਨੂੰ ਆਪਣੇ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰੋ। ਤੇ ਬਾਕੀ ਉਹ ਐਕਸਲ ਲੈ ਕੇ ਜਾਂਦਾ ਤੇ ਇੱਧਰੋਂ ਆਪਾਂ ਖੋਲ ਦੇਣਾ ਹੁਣ।
ਖੋਲ ਕੇ ਖੋਲ ਕੇ ਤੇ ਫਿਰ ਆਪਾਂ ਵੀ ਹੁਣ ਚੱਲ ਜਾਣਾ ਰੋਟੀ ਲੈ ਕੇ ਉੱਥੋਂ। ਤੇ ਗੱਲਬਾਤ ਇਹੀ ਆ। ਬਾਕੀ ਆਪਣੇ ਇੰਸਟਾਗ੍ਰਾਮ ਤੇ ਵੀ ਜਾ ਕੇ, ਇੱਕ ਮਿੰਟ ਯਾਰ, ਬਾਕੀ ਆਪਣੇ ਇੰਸਟਾਗ੍ਰਾਮ ਤੇ ਵੀ ਜਾ ਕੇ I am Sidhu I D ਤੇ ਜਾ ਕੇ ਤੇ ਰੀਲਾਂ ਵੇਖਿਆ ਕਰੋ ਤੇ ਉੱਥੇ ਵੀ ਆਪਾਂ ਨੂੰ ਪਿਆਰ ਬਖਸ਼ਿਸ਼ ਕਰੋ ਤੇ ਕਮੈਂਟ ਕਰਕੇ ਉੱਥੇ ਵੀ ਜਾਇਓ। ਤੇ ਬਾਕੀ ਦਾ ਜਿਹੜਾ ਬਲੌਗ ਆ ਉਹ ਆਪਾਂ ਕਰਦੇ ਹਾਂ ਇੱਦਾਂ ਇੱਥੇ ਖਤਮ, ਤੇ ਕੱਲ੍ਹ ਦੇ ਬਲੌਗ 'ਚ ਤੁਹਾਨੂੰ ਮਿਲਾਂਗੇ, ਕਿਉਂਕਿ ਇਹ ਜਿਹੜਾ ਸਿਸਟਮ ਹੈ ਨਾ ਆਪਣਾ ਥੋੜ੍ਹਾ ਜਿਹਾ ਆਊਟ ਹੋਇਆ ਫਿਰਦਾ ਸੀ, ਉਹਦਾ ਕਰਕੇ ਬਲੌਗ ਉਹਦਾ ਉਹਦਾ ਕਰਕੇ ਬਲੌਗ ਨਹੀਂ ਸੀ ਪੈ ਰਿਹਾ ਟਾਈਮ ਸਿਰ। ਹੁਣ ਆਪਾਂ ਟਾਈਮ ਟੂ ਟਾਈਮ ਬਲੌਗ ਲੈ ਕੇ ਆਵਾਂਗੇ, ਟਾਈਮ ਟੂ ਟਾਈਮ ਬਲੌਗ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ। ਤੇ ਬਾਕੀ ਦੀ ਰਿਪੋਰਟ ਆਪਾਂ ਤੁਹਾਨੂੰ ਇੰਸਟਾਗ੍ਰਾਮ 'ਤੇ ਵੀ ਦਿੰਦੇ ਰਵਾਂਗੇ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਜਾਇਓ। ਤੇ ਕਰਦੇ ਹਾਂ ਅੱਜ ਦਾ ਬਲੌਗ ਆਪਾਂ ਇੱਥੇ। ਜਾਂਦਾ ਹੀ ਮਤਲਬ ਹੀ ਆਜ ਇੱਕ ਉਹ ਉੱਥੋਂ ਲੈ ਕੇ ਤੇ ਇੱਥੋਂ ਤੱਕ।